ਆਓ ਤੁਹਾਨੂੰ ਅੱਜ ਦਿਖਾਈਏ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਕਰਕੇ ਤੇਲਗੂ ਭਾਸ਼ਾ ਸਿਖਾਈ ਜਾ ਰਹੀ ਹੈ। ਇਹ ਦੇਖੋ, ਬੱਚੇ ਅੰਦਰ ਤੇਲਗੂ ਭਾਸ਼ਾ ਸਿੱਖ ਰਹੇ ਨੇ, ਜਿਹਦੇ ਵਿੱਚ ਉਹ ਗਿਣਤੀ ਸਿੱਖ ਰਹੇ ਨੇ।
ఒకటి రెండు మూడు, నాలుగు ఐదు ఆరు. ఒకటి రెండు మూడు, నాలుగు ఐదు ఆరు, ఏడు ఎనిమిది తొమ్మిది పది. ఏడు ఎనిమిది తొమ్మిది పది. ఒకటి రెండు మూడు, నాలుగు ఐదు ఆరు. ఒకటి రెండు మూడు, నాలుగు ఐదు ఆరు, ఏడు ఎనిమిది తొమ్మిది 10. ఏడు ఎనిమిది తొమ్మిది 10.
ਇਹ ਦੇਖੋ ਜੀ, ਇਸ ਤਰ੍ਹਾਂ ਇਹਨਾਂ ਨੇ ਜਿਹੜਾ ਹੈਗਾ ਉਹ ਇੱਕ ਦੋ ਜਿਹੜੀ ਹੈਗੀ ਹੈ ਤੇਲਗੂ ਭਾਸ਼ਾ ਦੇ ਵਿੱਚ ਉਹ ਸਿੱਖੀ ਹੈ। ਇਹ ਦੇਖੋ ਜੀ, ਇਹ ਤੇਲਗੂ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਤੇ ਨਾਲ ਹੀ ਉਸਦੇ ਜਿਹੜੇ ਡਿਜਿਟਸ ਹਨ ਉਹ ਲਿਖੇ ਗਏ ਹਨ। ਇਸ ਤਰ੍ਹਾਂ ਕਰਕੇ ਵਿਦਿਆਰਥੀ ਸਿੱਖ ਰਹੇ ਨੇ ਜੀ ਤੇਲਗੂ ਭਾਸ਼ਾ।